ਪੰਡਿਤ ਗਣੇਸ਼ਾ ਸਿੰਘ ਨਿਰਮਲਿ ਮਹਾਤਮਾ ਉਹਨਾਂ ਨੇ ਦਸ਼ਮ ਗ੍ਰੰਥ ਦੀਆਂ ਕੁਝ ਬਾਣੀਆਂ ਦਾ ਠੀਕਾ ਕੀਤਾ। ਜਾਪ ਸਾਬ ਅਕਾਲ ਉਸਤਤ ਗਿਆਨ ਪ੍ਰਬੋਧ। ਰਾਮਾ ਉਤਾਰ, ਕ੍ਰਿਸ਼ਨਾ ਉਤਾਰ, ਸ਼ਾਇਦ ਤੁਹਾਨੂੰ ਪਤਾ ਹੋਵੇ 24 avatars ਦੀ ਕਥਾ ਦਸ਼ਮ ਗ੍ਰੰਥ ਦੇ ਵਿੱਚ ਲਿਖੀ ਹੋਈ ਹੈ। ਕਿਵੇਂ ਲਿਖੀ ਸਾਹਿਬ ਕਹਿੰਦਾ ਦਸ਼ਮ ਕਥਾ ਭਾਗਵਤ ਕੀ 파ਖਾ ਕਰੀ ਬਣਾਏ ਅਵਰ ਬਾਸਨਾ ਨਾਏ ਪ੍ਰਭ ਧਰਮ ਜੁਦ ਕੇ ਜਾਏ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਦਰ ਮੈਂ ਬਾਸ਼ਾ ਕੀਤਾ ਟਿੱਪੀਕਾ ਕੀਤਾ ਤਾਂ ਕਿ ਹਰ ਮਨੁੱਖ ਭਾਰਤ ਦਾ ਪੁਰਾਣਾ ਧਾਰਮਿਕ ਇਤਿਹਾਸ ਸਾਹਿਤ ਪੜ ਲਵੇ ਕਿਉਂਕਿ ਸਾਰੇ ਗ੍ਰੰਥ ਸੰਸਕ੍ਰਿਤ ਦੇ ਸਨ ਤੇ ਬ੍ਰਾਹਮਣ ਸੰਸਕ੍ਰਿਤ ਬ੍ਰਾਹਮਣ ਤੋਂ ਇਲਾਵਾ ਕਿਸੇ ਨੂੰ ਪੜਾਣਾ ਨਹੀਂ ਜਾਂਦੇ ਸਨ ਸਤਿਗੁਰ ਕਹਿਣ ਲਈ ਕੋਈ ਨਹੀਂ ਮੈਂ ਦਾ ਅਨਵਾਦ ਕਰ ਦੇਣਾ ਟਿੱਕਾ ਕਰ ਦੇਣਾ दशम कथा भागवत की बाखा करी बनाए विद्वान हैरान हो जाने कुल टोटल उम्र बाय 42 साल दी इतने युद्ध पंथ दी साजणा इतने कम ते इतने बड़े धर्म ग्रंथ दी रचना हैरानी की है भाई मनीष सिंह ने एक सवाल भी कर देता सी दमदमा सा शायद आप नु पता होवे ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਉਚਾਰਨ ਕਰਤਾ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਸਨ ਲੇਖਕ ਭਾਈ ਗੁਰਦਾਸ ਜੀ ਸਨ ਗੁਰੂ ਅਰਜਨ ਦੇਵ ਜੀ ਉਚਾਰਨ ਕਰਦੇ ਰਹੇ ਭਾਈ ਗੁਰਦਾਸ ਲਿਖਦੇ ਰਹੇ RAM ਸਰ ਦੇ ਵਿੱਚ ਪੋਥੀਆਂ ਨੂੰ ਸੰਗ੍ਰਹਿ ਕਰਕੇ ਸਾਰੀ ਸੰਪਾਦਨਾ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕੀਤੀ ਪਰ ਇਸ ਤਰ੍ਹਾਂ ਕੀਤੀ ਆਪ ਬੋਲਦੇ ਗਏ ਭਾਈ ਗੁਰਦਾਸ ਲਿਖਦੇ ਗਏ ਇਸ ਤਰ੍ਹਾਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬੀੜ ਤਿਆਰ ਹੋਈ ਇਹਨੂੰ ਕਰਤਾਰਪੁਰ ਵਾਲੀ ਬੀੜ ਕਹਿੰਦੇ ਨੇ ਕਿਉਂਕਿ ਇਹ ਬੀੜ ਅੱਜਕੱਲ ਕਰਤਾਰਪੁਰ ਦੇ ਵਿੱਚ ਧੀਰਮਲੀਆਂ ਕੋਲ ਹੈ ਜਿੱਥੇ ਜਿੱਥੇ ਤੁਸੀਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੀ ਬਾਣੀ ਦੇਖਦੇ ਹੋ ਇੱਥੇ ਇੱਥੇ ਪੰਨੇ ਖਾਲੀ ਨੇ ਉਹ ਦੇਖਿਓ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਪਤਾ ਸੀ ਨਾਮੇ ਸਰੂਪ ਨੇ ਵੀ ਕੁਝ ਦਰਜ ਕਰਨਾ ਹੈ। ਉਹਨਾਂ ਨੇ ਵੀ ਕੁਝ ਉਚਾਰਨ ਕਰਨਾ ਹੈ। ਤੁਹਾਡੇ ਵਿੱਚੋਂ ਕਿਸੇ ਨੇ ਕਰਤਾਰ ਪ੍ਰਸਾਦਰਸ਼ਨ ਕੀਤੇ ਹਨ ਤੇ ਪੰਨੇ ਖਾਲੀ ਨੇ ਜਿੱਥੇ ਗੁਰਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੀ ਬਾਣੀ ਹੈ। ਉਚਾਰਨ ਕਰਤਾ ਗੁਰੂ ਅਰਜਨ ਦੇਵ ਜੀ। ਲੇਖਕ ਬਾਹੀ ਸਾਹਿਬ ਭਾਈ ਗੁਰਦਾਸ ਜੀ। ਦਸਮ ਗ੍ਰੰਥ ਦੇ ਉਚਾਰਨ ਕਰਤਾ ਗੁਰੂ ਗੋਬਿੰਦ ਸਿੰਘ ਜੀ ਲੇਖਕ ਭਾਈ ਮਨੀ ਸਿੰਘ ਇੱਕ ਕਰਤਾਰਪੁਰ ਵਾਲੀ ਵੀਰ ਤੀਰ ਮੱਲ ਕੁਲਸੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਮੰਗ ਕਰ ਲਈ ਵੀ ਇਹਦੇ ਉਤਾਰੇ ਕਰਨੇ ਨੇ ਸਿੱਖੀ ਦਾ ਬਹੁਤ ਫੈਲਾਅ ਹੋ ਗਿਆ ਕੁਝ ਸਰੂਪ ਬੰਗਾਲ ਭੇਜਨੇ ਨੇ ਬੰਗਾ ਰਹਿ ਬਿਹਾਰ ਭੇਜਨੇ ਨੇ ਦਕਸ਼ਨ ਦੇਚ ਭੇਜਨੇ ਨੇ ਲਿਆਜ਼ਾ ਇਹ ਬੀੜ ਸਾਡੇ ਹਵਾਲੇ ਕਰੋ ਤੇ ਅਸੀਂ ਇਸ ਦੇ ਉਤਾਰੇ ਕਰੀਏ ਤੋ ਧੀਰ ਮਲ ਚੁਕੇ ਖੁਦ ਗੱਦੀ ਲਾ ਕੇ ਬੈਠਦਾ ਸੀ ਉਹਨੇ ਆਖਿਆ ਜੇ ਦਸਵੇਂ ਗੁਰਨਾਨਕ ਹੋ ਤੁਸੀਂ ਵਾਕਈ ਦਸਵੇਂ ਅਵਤਾਰ ਹੋ ਦਸਵੇਂ ਗੁਰਨਾਨਕ ਹੋ ਤੇ ਖੁਦ ਉਚਾਰਨ ਕਰ ਲੋ ਤੇ ਜੇ ਦਸਵੇਂ ਗੁਰਨਾਨਕ ਨਹੀਂ ਤੁਸੀਂ ਸੂਰਬੀਰ ਹੋ ਤੇ ਮੇਰੇ ਨਾਲ ਜੰਗ ਕਰਕੇ ਲੈ ਲੋ ਉਂਝ ਮੈਂ ਨਹੀਂ ਦੇਣੀ ਕਿਸੇ ਕੀਮਤ ਤੇ ਨਹੀਂ ਦੇਣੀ ਯੁੱਧ ਕਰਕੇ ਲੈ ਲਓ ਜਾਂ ਤੁਸੀਂ ਅਵਤਾਰ ਹੋ ਤੇ ਖੁਦ ਉਚਾਰਨ ਕਰੋ ਯੁੱਧ ਕਰਨਾ ਧੀਰ ਮਲ ਨਾਲ ਸਤਗੁਰ ਨੇ ਮਨਾਸਬ ਨਹੀਂ ਸਮਝਿਆ ਮਨੀ ਸਿੰਘ ਨੂੰ ਕਿਹਾ ਕਾਗਜ਼ਾਂ ਦਾ ਬਹੁਤ ਵੱਡਾ ਥੱਬਾ ਗੋ ਰੱਖ ਕੇ ਲੰਬਾ ਚੌੜਾ ਇਤਿਹਾਸ ਵਿੱਚ ਮੁਖਤਸਰ ਉਚਾਰਨ ਕਰ ਰਹੇ ਹਾਂ ਭਾਈ ਮਨੀ ਸਿੰਘ ਨੂੰ ਕੀ ਲਿਖਾ ਇਹ ਤਿੰਨ ਨਏ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਚਾਰਨ ਕਰਦੇ ਰਹੇ ਭਾਈ ਮਨੀ ਸਿੰਘ ਲਿਖਦੇ ਰਹੇ ਇਹਨੂੰ ਕਹਿੰਦੇ ਨੇ ਦਮ ਦੇ ਮੈਂ ਸਾਬ ਦੀ ਬੀੜ ਜੋ ਪ੍ਰਕਾਸ਼ਮਾਨ ਹੈ ਇਹ ਗੁਰੂ ਅਰਜਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉਚਾਰਨ ਕੀਤੀ ਜਿੱਥੇ-ਜਿੱਥੇ ਪੰਨੇ ਖਾਲੀ ਸਨ ਗੁਰਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਦੇ ਉੱਥੇ ਮੇਰੇ ਪਤਸ਼ਾਹ ਨੇ ਉਹ ਬਚਨ ਵੀ ਦਰਜ ਕੀਤੇ ਗਦਗੁਰੂ ਤੇ ਇੱਕ ਬਹਾਦਰ ਸਾਹਿਬ ਜੀ ਦੇ ਬੋਲ ਦਰਜ ਹੋਏ ਤੇ ਇੱਥੋਂ ਹੀ ਮਨੀ ਸਿੰਘ ਨੇ ਸਵਾਲ ਖੜਾ ਕਰ ਦਿੱਤਾ ਮਹਾਰਾਜ ਤੁਹਾਡੇ ਸਿਧਾਂਤ ਗੁਰੂ ਨਾਨਕ ਨਾਲ ਮੇਲ ਨਹੀਂ ਖਾਂਦੇ ਸਤਿਗੁਰ ਕਹਿਣ ਲੱਗੇ ਕਿਉਂ ਤੁਸੀਂ ਆਪਣੀ ਬਾਣੀ ਦਰਜ ਨਹੀਂ ਕੀਤੀ ਜਪੁ ਸਾਹਿਬ ਹੈ ਅਕਾਲ ਉਸਤਤ ਹੈ ਕ੍ਰਿਸ਼ਨਾ ਉਤਾਰ ਹੈ ਰਾਮਾ ਉਤਾਰ ਹੈ ਚੰਡੀ ਚੈਤ੍ਰ ਹੈ ਭਗੋਤੀ ਦੀ ਵਾਰ ਹੈ ਬੁਥੇਰਾ ਕੁਛ ਹੈ ਕਿਆ ਤੁਹਾਡੇ ਵਿਚਾਰ ਗੁਰੂ ਅਰਜਨ ਦੇਵ ਜੀ ਨਾਲ ਮੇਲ ਨਹੀਂ ਖਾਂਦੇ? ਕਿਆ ਤੁਹਾਡੇ ਸਿਧਾਂਤ ਗੁਰੂ ਨਾਨਕ ਨਾਲ ਮੇਲ ਨਹੀਂ ਖਾਂਦੇ? ਸਤਿਗੁਰ ਕਹਿੰਦੇ ਗਏ ਮਨੀ ਸਿੰਘ ਗੱਲ ਇਹ ਨਹੀਂ ਹੈ। ਗੱਲ ਇਹ ਨਹੀਂ ਹੈ। ਧੰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਨਿਰੋਲ ਬ੍ਰਹਮ ਦੀ ਵਿਚਾਰ ਹੈ ਖਸਮ ਦੀ ਬਾਣੀ। ਪ੍ਰਮਾਤਮਾ ਦੇ ਬੋਲ ਪਰਮਾਤਮਾ ਦੇ ਮੋਲ ਬੋਲ ਕੌਣ ਸੁਣਦਾ ਹੈ ਜਿਸ ਦਾ ਮਨ ਚੁੱਪ ਕਰ ਜਾਂਦਾ ਹੈ ਉਹ ਅਨਾਹਦ ਨਾਦ ਨੂੰ ਸੁਣਦਾ ਹੈ ਇਹਨਾਂ ਬੋਲਾਂ ਨੂੰ ਜੋ ਸੁਣ ਕੇ ਆਨੰਦ ਮਾਣਦੇ ਨੇ ਉਹਨਾਂ ਨੂੰ ਸੰਤ ਕਹਿੰਦੇ ਨੇ ਭਗਤ ਕਹਿੰਦੇ ਨੇ ਪਰ ਉਹਨਾਂ ਬੋਲਾਂ ਨੂੰ ਸੁਣ ਕੇ ਜੋ ਆਪਣੀ ਜ਼ਬਾਨ ਦੇ ਕੇ ਪ੍ਰਗਟ ਕਰ ਦਿੰਦੇ ਨੇ ਉਹਨਾਂ ਨੂੰ ਅਵਤਾਰ ਕਹਿੰਦੇ ਨੇ ਹਰ ਪੈਗੰਬਰ ਕੋਲ ਇਲਾਹੀ ﺍﻟਹਾਮ ਹੁੰਦਾ ਹੈ ਉਹਦੇ ਕੋਲ ਖਸਮ ਦੀ ਬਾਣੀ ਹੁੰਦੀ ਹੈ ਜੈਸੇ ਮੈਂ ਆਵੇ ਕਸਮ ਕੀ ਬਾਣੀ ਤੇ ਸਰਾ ਕਰੀ ਗਿਆਨ ਦੇ ਲਾ ਲਾ ਗੁਰਨਾਣੇ ਕਹਿੰਦੇ ਨਾ ਹਾਂ ਆਪੋਂ ਬੋਲ ਨਾ ਜਾਣਦਾ ਮੈਂ ਤੇ ਬੋਲ ਨਾ ਜਾਣਦਾ ਹੀ ਨਹੀਂ ਕਿਸ ਤਰ੍ਹਾਂ ਦੇ ਬੋਲ ਮੇਰੇ ਨਹੀਂ ਨੇ ਮੈਂ ਤੇ ਚੁੱਪ ਕਰ ਗਿਆ ਹਾਂ ਆਪੋਂ ਬੋਲ ਨਾ ਜਾਣਦਾ ਓ ਕਿਹਾ ਸਭ ਹੁਕਮ ਆਉ ਜੀ ਇਤਿਹਾਸ ਕਹਿੰਦਾ ਹੈ ਜਿਸ ਦਿਨ ਪਹਿਲੀ ਆਇਤ ਮੁਹੰਮਦ ਸਾਹਿਬ ਦੇ ਕੰਠ ਤੋਂ ਨਿਕਲੀ ਸੀ ਉਦੋਂ ਕੰਬਣੀ ਛੜੀ ਹੋਈ ਸੀ ਲੰਬਾ ਚੌੜਾ ਇਤਿਹਾਸ ਕਿਸੇ ਵਕਤ ਪੈਰ ਖਦੀਜਾ ਉਹਨਾਂ ਦੀ ਪਤਨੀ ਕਹਿਣ ਲੱਗੀ ਇਹ ਬੋਲ ਤੁਹਾਡੇ ਨਹੀਂ ਨੇ ਸ਼ਾਇਦ ਆਪ ਨੂੰ ਪਤਾ ਹੋਵੇ ਮੁਹੰਮਦ ਸਾਹਿਬ ਪੜ੍ਹੇ ਲਿਖੇ ਨਹੀਂ ਸਨ ਖਦੀਜਾ ਉਹਨਾਂ ਦੀ ਪਤਨੀ ਇਹ ਬੋਲ ਫੜੇ ਨਹੀਂ ਨੇ ਇਸ ਤਰ੍ਹਾਂ ਦੇ ਬੋਲ मोहम्मद साहब कह लगे खदीजा तू ठीक समझिए बोल मेरे नहीं मैं तो चुप कर गया बिल्कुल चुप कर गया पता नहीं कि खुदा बोल दू महसूस कर रही है मैं भी उ महसूस कर रहा यह बोल मेरे नहीं है इस वास्ते है, सारा अहले इस्लाम कहना है कुरान नाजल हो उचारण नहीं हुई इसी तरह ਬੋਧ ਭਿਖਸ਼ੂ ਕਹਿੰਦੇ ਨੇ ਮਹਾਤਮਾ ਬੁੱਧ ਤੋਂ ਬੋਲ ਝਰੇ ਨੇ ਜਿਵੇਂ ਝਰਨੇ ਚ ਪਾਣੀ ਝਰਦਾ ਹੈ ਇਹ ਬੋਲ ਝਰੇ ਨੇ ਉਹਨਾਂ ਨੇ ਬੋਲੇ ਨਹੀਂ ਨੇ ਇਸੇ ਤਰ੍ਹਾਂ ਗੁਰਨਾਣਿਕ ਦੇਵ ਜੀ ਮਹਾਰਾਜ ਕਹਿੰਦੇ ਨੇ ਖਸਮ ਦੇ ਬੋਲ ਨੇ ਆਏ ਨੇ ਮੇਰੇ ਨਹੀਂ ਨੇ ਜੈਸੇ ਮੇ ਆਵੇ ਖਸਮ ਕੀ ਬਾਣੀ ਫੈਸਲਾ ਕਰੀ ਗਿਆਨ ਦੇ ਲਾ ਲੋ ਮਨ ਚੁੱਪ ਕਰ ਜਾਂਦਾ ਜਿਨਾਂ ਦਾ ਅਨਾਹਦ ਨਾਦ ਨੂੰ ਸੁਣਦੇ ਨੇ ਰਸਮਾਨਦੇ ਨੇ ਉਹਨਾਂ ਨੂੰ ਕਹਿੰਦੇ ਨੇ ਸੰਤ ਭਗਤ ਪਰ ਸੁਣੇ ਹੋਏ ਬੋਲਾਂ ਨੂੰ ਜੋ ਬਾਹਰ ਪ੍ਰਗਟ ਕਰ ਸਕਦੇ ਨੇ ਕਹਿ ਸਕਦੇ ਨੇ ਉਹਨਾਂ ਨੂੰ ਅਵਤਾਰ ਕਹਿੰਦੇ ਨੇ ਹਰ ਇੱਕ ਕੋਲੇ ਸਮਰਥਾ ਨਹੀਂ ਆਉਂਦੀ ਉਹ ਅਵਤਾਰ ਕੋਟੀ ਦੇ ਜਿਗਨੇ ਜਾਂਦੇ ਨੇ ਉਹ ਫਿਰ ਪੈਗੰਬਰ ਸ਼੍ਰੇਣੀ ਦੇ ਜੋ ਹੈ ਆ ਜਾਂਦੇ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ ਮਨੀ ਸਿੰਘ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਖਸਮ ਦੀ ਬਾਣੀ ਹੈ ਪ੍ਰਮਾਤਮਾ ਦੇ ਬੋਲ ਨੇ ਕਿ ਪ੍ਰਮਾਤਮਾ ਦਾ ਸਰੂਪ ਹੈ ਵਿਛੇਏ ਮਨੀ ਸਿੰਘ ਬੋਲ ਪਰ ਤੁਹਾਡੇ ਬੋਲ ਪ੍ਰਮਾਤਮਾ ਦਾ ਸਰੂਪ ਨਹੀਂ ਨੇ ਤੁਹਾਡੇ ਬੋਲ ਖਸਮ ਦੀ ਬਾਣੀ ਨਹੀਂ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਫ਼ ਕਹਿ ਦਿੱਤਾ ਮੇਰੇ ਬੋਲਾਂ ਵਿੱਚ ਇਤਿਹਾਸ ਹੈ ਪਰ ਮੇਰੀ ਆਪਣੀ ਕਥਾ ਹੈ ਅਬ ਮੈਂ ਆਪਣੀ ਕਥਾ ਬਖਾਣਾ ਤਬ ਸਾਦਤ ਜੈ ਬਿਦ ਮੋਹ ਆਣਾ ਮੈਂ ਆਪਣੀ ਕਥਾ ਪਰਮਾਤਮਾ ਦੀ ਕਥਾ ਵਿੱਚ ਨਹੀਂ ਲਿਖਣੀ ਜਿਵੇਂ ਅਵਤਾਰਾਂ ਦਾ ਇਤਿਹਾਸ ਮੈਂ ਲਿਖਿਆ ਹੈ ਕਿ ਇਤਿਹਾਸ ਮੈਂ ਗੁਰੂ ਗ੍ਰੰਥ ਸਾਹਿਬ ਵਿੱਚ ਨਹੀਂ ਲਿਖਣਾ ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਤਿਹਾਸ ਨਹੀਂ ਹੈ ਤੁਸੀਂ ਗੁਰਨਾਮਿਕ ਦਾ ਇਤਿਹਾਸ ਵੀ ਨਹੀਂ ਲੱਭ ਸਕਦੇ ਗੁਰਨਾਣਿਕ ਦੇਵ ਜੀ ਮਹਾਰਾਜ ਕਦੋਂ ਪ੍ਰਗਟ ਹੋਏ ਕਿੱਥੇ ਪ੍ਰਗਟ ਹੋਏ ਉਹਨਾਂ ਦੇ ਮਾਪੇ ਕੌਣ ਸਨ ਸੰਤਾਨ ਕਿੰਨੇ ਸੀ ਪਤਨੀ ਦਾ ਨਾਮ ਕੀ ਸੀ ਗੁਰਗੰਨ ਸਾਹਿਬ ਦੇਚ ਨਹੀਂ ਹੈ ਇਤਿਹਾਸ ਗੁਰੂ ਅਰਜਨ ਦੇਵ ਜੀ ਦਾ ਵੀ ਨਹੀਂ ਹੈ ਕਲ ਤੁਸੀਂ ਪੁਰਬ ਮਨਾਣੇ ਗੁਰਗ੍ਰੰਥ ਸਾਹਿਬ ਦੇ ਤੇ ਗੁਰੂ ਅਰਜਨ ਦੇਵ ਜੀ ਦਾ ਕੋਈ ਇਤਿਹਾਸ ਨਹੀਂ ਹੈ ਉਹਨਾਂ ਦੇ ਮਾਤਾ ਪਿਤਾ ਕੌਣ ਸਨ ਸੰਤਾਨ ਕਿੰਨੇ ਸੀ ਕਰਦੇ ਕਿਹ ਰਹੇ ਆਈਓ ਕਿੰਨੇ ਸੀ ਘਟਨਾ ਕੀ ਘਟੀ ਐ ਸਤਿ ਕੁਛ ਵੀ ਨਹੀਂ ਹੈ ਗੁਰੂ ਗ੍ਰੰਥ ਸਾਹਿਬ ਦੇ ਚ ਕੀ ਐ ਇਸ ਪਰ ਪੰਚਮੇ ਸਾਚੇ ਨਾਮ ਕੀ ਵਡਾਈ ਮਤ ਕੋ ਧਰੋ ਗੁਮਾਨਾ ਕੇਵਲ ਨਾਮ ਦੀ ਮੈਂ ਨਾਮ ਦੀ ਮੈਂ ਮਨੀ ਸਿੰਘ ਸਾਡੀ ਬਾਣੀ ਚ ਇਤਿਹਾਸ ਹੈ ਔਰ ਜੋ ਅਸੀਂ ਲਿਖੇ ਹੈ ਇਹਦੀ ਸਾਡੀ ਆਪਣੀ ਕਥਾ ਹੈ ਮੈਂ ਆਪਣੀ ਕਥਾ ਬ੍ਰਹਮ ਦੀ ਕਥਾ ਚ ਕਿਸ ਤਰ੍ਹਾਂ ਲਿਖਦੇ ਆਂ ਮੈਂ ਆਪਣੀ ਕਥਾ ਨੂੰ ਖਸਮ ਦੀ ਕਥਾ ਦੇ ਵਿੱਚ ਕਿਸ ਤਰ੍ਹਾਂ ਲਿਖ ਦੇਣਾ ਹੁਣ ਮਨੀ ਸਿੰਘ ਨੇ ਦੂਸਰਾ ਸਵਾਲ ਕੀਤਾ ਜਿਵੇਂ ਮਰਦਾਨੇ ਦੇ ਸਵਾਲਾਂ ਤੋਂ ਜਨਮ ਸਾਖੀ ਦਾ ਜਨਮ ਹੋਇਆ ਇਸ ਤਰ੍ਹਾਂ ਭਾਈ ਮਨੀ ਸਿੰਘ ਦੇ ਸਵਾਲਾਂ ਤੋਂ ਸਾਨੂੰ ਬਹੁਤ ਕੁਝ ਮਿਲਦਾ ਹੈ ਭਾਈ ਮਨੀ ਸਿੰਘ ਨੇ ਸਵਾਲ ਕੀਤਾ ਤੁਸੀਂ ਆਪਣੀ ਕਥਾ ਆਪ ਕਿਉਂ ਲਿਖ ਰਹੇ ਹੋ ਸ੍ਰੀ ਕ੍ਰਿਸ਼ਨ ਦੀ ਕਥਾ ਸੂਰਦਾਸ ਨੇ ਲਿਖੀ ਕਵੀ ਨਰੋਤਮ ਨੇ ਲਿਖੀ ਬਹੁਤ ਸਾਰੇ ਵਿਦਵਾਨਾਂ ਨੇ ਲਿਖੀ ਵੇਦ ਵਿਆਸ ਨੇ ਲਿਖੀ ਰਾਮ ਦੀ ਕਥਾ ਬਾਲਮੀਕ ਨੇ ਲਿਖੀ ਤੁਲਸੀ ਨੇ ਲਿਖੀ ਅਨੇਕਾਂ ਹੋਰ ਵਿਦਵਾਨਾਂ ਨੇ ਲਿਖੀ ਮਹਾਰਾਜ ਤੁਹਾਡੀ ਵੀ ਕੋਈ ਕਥਾ ਲਿਖ ਦੇਗਾ ਇਹ ਚਿੰਤਾ ਤੁਸੀਂ ਆਪ ਕਿਉਂ ਕੀਤੀ ਆਪਣੀ ਕਥਾ ਆਪ ਕਿਉਂ ਲਿਖੇ ਪਤਾ ਹੈ ਹੁਣ ਧਨਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੀ ਕਹਿੰਦੇ ਨੇ ਮਨੀ ਸਿੰਘ ਸੂਰਦਾਸ ਨਰੋਤਮ ਕੈਸੋ ਜਦ ਭਾਵਨਾ ਦੇ ਵੇਗ ਵਿੱਚ ਆਏ ਨੇ ਅਵਤਾਰੀ ਪੁਰ ਸ਼੍ਰੀ ਕ੍ਰਿਸ਼ਨ ਨੂੰ ਉਹ ਭਗਵਾਨ ਕਹਿ ਬੈਠੇ ਨੇ ਪਰਮਾਤਮਾ ਕਹਿ ਬੈਠੇ ਔਰ ਇਸ ਤਰ੍ਹਾਂ ਤੁਲਸੀ ਵੀ ਜਦ ਭਾਵਨਾ ਦੇ ਵੇਗ ਵਿੱਚ ਆਇਆ ਹੈ ਉਹਨੇ ਰਾਮ ਨੂੰ ਭਗਵਾਨ ਕਹਿ ਦਿੱਤਾ ਰੱਬ ਕਹਿ ਦਿੱਤਾ ਹੈ ਰੱਬ ਦਾ અવਤਾਰ ਨਹੀਂ ਰੱਬ ਦੇ ਭੇਜੇ ਹੋਏ ਦੂਤ ਨਹੀਂ ਸਿੱਧਾ ਰੱਬ ਹੀ ਕਹਿ ਦਿੱਤਾ ਮੈਨੂੰ ਡਰ ਲੱਗਦਾ ਹੈ ਕੋਈ ਸਿੱਖ ਸਰਬਾਧਿ ਚਾਕੇ ਮੈਨੂੰ ਪ੍ਰਮਾਤਮਾ ਕਹਿ ਦੇ ਤੋ ਇਹ ਸਾਰੀ ਗੁਰਨਾਨਕ ਤੇ ਮੇਰੀ ਕੀਤੀ ਕਿਤਾਈ ਤੇ ਪਾਣੀ ਫਿਰ ਜਾਏਗਾ ਇਸ ਵਾਸਤੇ ਮੈਂ ਇਹ ਸ਼ਬਦ ਲਿਖਣਾ ਲਾਜ਼ਮੀ ਸਮਝਦਾ ਜੋ ਹਮ ਕੋ ਪਰਮੇਸ਼ਰ ਉਚਰਹਿ ਤੇ ਸਭ ਨਰਕ ਕੁੰਡ ਮੇ ਪਰ ਤੋ ਫਿਰ ਤੁਸੀਂ ਕੌਣ ਮੋਕੋ ਦਾਸ ਤਵਨ ਕਾ ਜਾਣੋ ਯਾ ਮੈਂ ਬੇਦ ਨਰੰਚ ਪਛਾਨੋ ਮੈਂ ਹੋਂ ਪਰਮਪੁਰਖ ਕੋ ਦਾਸਾ ਦੇਖਣ ਆਇਓ ਜਗਤ ਤਮਾਸ ਮੈਂ ਤੇ ਉਸ ਪਰਮਾਤਮਾ ਦਾ ਨਿਮਾਨਾ ਸੇਵਕਾ ਉਹਦਾ ਸੰਦੇਸ਼ਾ ਜਗਤ ਨੂੰ ਦੇਣ ਵਾਸਤੇ ਆਇਆ ਜੋਨੇ ਜ ਪ੍ਰਭ ਮੋ ਸੋ ਕਹਾ ਸੋ ਕਹੋ ਜਗਮਾ ਜੋ ਕੁਝ ਪ੍ਰਭ ਨੂੰ ਕੇ ਕਹੇ ਮੈਨੂੰ ਸੰਦੇਸ਼ ਵਾਹਕ ਦੀ ਤਰ੍ਹਾਂ ਮੈਂ ਜਗਤ ਨੂੰ ਸੁਣਾਣਾ ਹੈ ਬڑا ਸੋਹਣਾ ਬੋਲ ਤੇ ਮੁਹੰਮਦ ਸਾਹਿਬ ਨਾਲ ਜੋੜਿਆ ਗਿਆ ਹੈ ਪੈਗੰਬਰ ਪੈਗੰਬਰ ਦਾ ਮਤਲਬ ਕੀ ਹੁੰਦਾ ਹੈ ਘਰ-ਘਰ ਪੈਗਾਮ ਦੇਣਾ ਖੁਦਾ ਨੇ ਜੋ ਆਖਿਆ ਉਹ ਘਰ-ਘਰ ਸੁਣਾਣਾ ਪੈਗੰਬਰ ਇਹਦੇ ਵਿੱਚ ਕੋਈ ਬਹੁਤ ਵੱਡੀ ਮਾਣ ਤਾਣ ਵਾਲੀ ਗੱਲ ਨਹੀਂ ਹੈ ਜਿਵੇਂ ਇੱਕ ਪੋਸਟਮੈਨ ਘਰ-ਘਰ ਚਿੱਠੀ ਪਹੁੰਚਾਵੇ ਜਿਵੇਂ ਕੋਈ ਸੰਦੇਸ਼ ਵਾਹਕ ਘਰ-ਘਰ ਦੇ ਸੰਦੇਸ਼ ਆ ਦੇਵੇ ਪੈਗੰਬਰ ਜੋ ਹਨੇਜ ਪ੍ਰਭ ਮੋ ਸੇਵਕਾ ਸੋ ਕਹੋ ਜਗ ਮੈਂ ਮਹਾਰਾਜ ਕਹਿੰਦੇ ਮੈਂ ਤੇ ਇੱਕ ਨਿਮਾਨਾ ਅਦਨਾ ਜਿਆ ਸੇਵਕਾਂ ਪ੍ਰਭੂ ਦਾ ਸੰਦੇਸ਼ ਘਰ ਘਰ ਪਹੁੰਚਾਣਾ ਜਿਹੜਾ ਮੈਨੂੰ ਪਰਮਾਤਮਾ ਕਰਕੇ ਆਖੇਗਾ ਮੈਂ ਲਿਖਣਾ ਲਾਜ਼ਮੀ ਹੋਈ ਸਵਝਦਾ ਜੋ ਹਮ ਕੋ ਪਰਮੇਸ਼ਰ ਉਚਰੇ ਕਿ ਆਪਣੀ ਕਥਾ ਵਿੱਚ ਲਿਖਿਆ ਹੈ ਔਰ ਇਹ ਵੀ ਲਿਖਿਆ ਹੈ ਕਿ ਲਿਖਾਰੀਆਂ ਨੇ ਕਿਵੇਂ ਅਵਤਾਰਾਂ ਨੂੰ ਹੀ ਰੱਬ ਬਣਾ ਦਿੱਤਾ ਤੇ ਰੱਬ ਤੱਕ ਪਹੁੰਚਣ ਹੀ ਨਹੀਂ ਦਿੱਤਾ ਰਸਤੇ 'ਚ ਰੋਕ ਕੇ ਰੰਗ ਦਿੱਤਾ ਇਸ ਵਾਸਤੇ ਸਾਫ ਕਹਿੰਦੇ ਜੋ ਹਮ ਕੋ ਪਰਮੇਸ਼ਰ ਉਚਰੇ ਤੇ ਸਭ ਨਰਕ ਕੁੰਡ ਮੇ ਭਰੇ ਮੋਕੋ ਦਾਸ ਤਮਨ ਕਾ ਜਾਨੋ ਯਾ ਮੈਂ ਬੇਦ ਨ ਰੰਚ ਪਛਾਨੋ ਮੈਂ ਹਾਂ ਪਰਮਪੁਰਖ ਕੋ ਦਾਸਾ ਦੇਖਣ ਆਇਓ ਜਗਤ ਤਮਾਸਾ ਸਾਇਬ ਕਹਿੰਦੇ ਧਾਰਮਿਕ ਜ਼ਿੰਦਗੀ ਮਨੁੱਖ ਦੀ ਉਸ ਦਿਨ ਸ਼ੁਰੂ ਹੁੰਦੀ ਹੈ ਕਿਸ ਦਿਨ ਜਿਸ ਦਿਨ ਮਨੁੱਖ ਦੇ ਅੰਦਰ ਧਾਰਮਿਕ ਸਵਾਲ ਪੈਦਾ ਹੁੰਦੇ ਨੇ ਅਗਰ ਪੈਦਾ ਹੋਣ ਉਹ ਬੰਦਾ ਗੁਰਦੁਆਰੇ ਆਇਆ ਤੇ ਸਰੀਰਕ ਸਵਾਲ ਲੈ ਕੇ ਆਇਆ ਤੇ ਹਸਪੀਟਲ ਦੇ ਚ ਆਇਆ ਗੁਰੂਕੁਲ ਨਹੀਂ ਆਇਆ ਆਰਥਿਕ ਸਵਾਲ ਲੈ ਕੇ ਆਇਆ ਤਾਂ ਬਾਜ਼ਾਰ ਦੇ ਚ ਆਇਆ ਗੁਰੂਕੁਲ ਨਹੀਂ ਆਇਆ ਪਰਿਵਾਰਿਕ ਸਮੱਸਿਆ ਜਹ ਲੈ ਕੇ ਆਇਆ ਕਿਸੇ ਸਮਾਜਿਕ ਇਕੱਠ ਦੇ ਚ ਆਇਆ ਇਹ ਧਾਰਮਿਕ ਇਕੱਠ ਦੇ ਚ ਨਹੀਂ ਆਇਆ ਧਾਰਮਿਕ ਇਕੱਠ ਦੇ ਤੇ ਉਹ ਹੀ ਆਇਆ ਗੁਰੂਕੁਲ ਤੇ ਉਹ ਹੀ ਆਇਆ ਜਿਸ ਦੇ ਅੰਦਰ ਧਾਰਮਿਕ ਸਵਾਲ ਪੈਦਾ ਹੋ ਗਿਆ ਐ ਗੁਰੂ ਮਨ ਕਿਉਂ ਨਹੀਂ ਜੁੜਦਾ ਜੇ ਮਨ ਜੋਤ ਸਰੂਪ ਹੈ ਤਾਂ ਇਤਨਾ ਕਲੇਸ਼ ਕਿਉਂ ਹੈ ਇਤਨਾ ਦੁੱਖ ਕਿਉਂ ਹੈ ਜੇ ਮਨ ਆਨੰਦ ਸਰੂਪ ਹੈ ਪ੍ਰਕਾਸ਼ ਸਰੂਪ ਹੈ ਤਾਂ ਇਤਨਾ ਅੰਧੇਰਾ ਕਿਉਂ ਹੈ ਇਤਨਾ ਅੰਧਕਾਰ ਕਿਉਂ ਹੈ ਅਗਰ ਮਨ ਅਗਮ ਹੈ ਤਾਂ ਇਤਨਾ ਤੁਛ ਕਿਉਂ ਬਣਿਆ ਹੈ ਐਸੇ ਸਵਾਲ ਜਿਸ ਦਿਨ ਪੈਦਾ ਹੋਣ ਉਸ ਦਿਨ ਧਾਰਮਿਕ ਜ਼ਿੰਦਗੀ ਸ਼ੁਰੂ ਹੁੰਦੀ ਹੈ ਮੈਂ ਫਿਰ ਅਰਜ਼ ਕਰਾਂ ਸਾਰੀ ਦੁਨੀਆ ਦਾ ਮੈਂ ਭਰਮਣ ਕੀਤਾ ਹੈ ਕਦੀ ਕਦਾਈ ਕੋਈ ਇਸ ਤਰ੍ਹਾਂ ਦਾ ਪੁਰਸ਼ ਮਿਲਦਾ ਹੈ ਜਿਹਦਾ ਸਵਾਲ ਧਾਰਮਿਕ ਹੋਵੇ ਸਵਾਲ ਸਮਾਜਿਕ ਹੁੰਦੇ ਨੇ ਸਵਾਲ ਆਰਥਿਕ ਹੁੰਦੇ ਨੇ ਸਵਾਲ ਸਰੀਰਕ ਹੁੰਦੇ ਨੇ ਤੇ ਸਰੀਰਕ ਆਰਥਿਕ ਸਮਾਜਿਕ ਸਵਾਲ ਤੇ ਹਰ ਇੱਕ ਦੇ ਹੁੰਦੇ ਨੇ ਸਰੀਰਕ ਤਲ ਤੇ ਮੈਂ ਵੀ ਰੋ ਗਿਆ ਮੇਰੇ ਵੀ ਸਵਾਲ ਨੇ ਫਿਰ ਮੈਂ ਕਿੰਨਾ ਦੇ ਗੋਂ ਲੈ ਜਾਵਾਂ ਹਰ ਇੱਕ ਦੇ ਆਪਣੇ ਆਪਣੇ ਸਵਾਲ ਹੁੰਦੇ ਨੇ ਧਾਰਮਿਕ ਦੁਨੀਆ ਉਸ ਦਿਨ ਆਰੰਭ ਹੁੰਦੀ ਹੈ ਪਾਠ ਕਰਦੇ ਆ ਮਨ ਜੁੜਦਾ ਕਿਉਂ ਨਹੀਂ ਵਾਹਿਗੁਰੂ ਵਾਹਿਗੁਰੂ ਜਪਦੇ ਆ ਮਨ ਜੁੜਦਾ ਕਿਉਂ ਨਹੀਂ ਅਗਰ ਮਨ ਜੋਤ ਸਰੂਪ ਹੈ ਤਾਂ ਇਤਨਾ ਅੰਧਕਾਰ ਕਿਉਂ ਹੈ ਅਗਰ ਜੋਤ ਸਰੂਪ ਹੈ ਤਾਂ ਇਤਨਾ ਦੁੱਖ ਕਿਉਂ ਹੈ ਇਸ ਤਰ੍ਹਾਂ ਦੇ ਸਵਾਲ ਜਿਸ ਦਿਨ ਪੈਦਾ ਹੋਣ ਇਹ ਧਾਰਮਿਕ ਸਵਾਲ ਨੇ ਇਹਨਾਂ ਧਾਰਮਿਕ ਸਵਾਲਾਂ ਨੂੰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦਸਮ ਗ੍ਰੰਥ ਦੇ ਵਿੱਚ ਦਰਜ ਕੀਤਾ ਹੈ। ਕੋ ਸੂਰਾ ਸੂਰਬੀਰ ਕੌਣ ਹੈ? ਸੁੰਦਰ ਕਵਨ ਕਹਾ ਜੋਗ ਕੋសារ। ਯੋਗ ਸਾਧਨਾ ਦਾ ਫਲ ਕੀ ਹੈ? ਸਤ ਸੰਗ ਕਰ ਰਹੇ ਹੋ ਇਹਦਾ ਕੀ ਫਲ ਹੈ? ਕਥਾ ਕੀਰਤਨ ਸੁਣ ਰਹੇ ਹੋ ਇਹਦਾ ਕੀ ਫਲ ਹੈ? ਪੂਜਾ ਪਾਠ ਦਾਨ ਪੁੰਨ ਸਭ ਕਰ ਰਹੇ ਹੋਏ ਦਾ ਕੀ ਫਲ ਹੈ ਅਗਰ ਕੋਈ ਪ੍ਰਸ਼ਨ ਕਰੇ ਇਸ ਦਾ ਜਵਾਬ ਤੁਹਾਡੇ ਕੋਲ ਨਾ ਹੋਵੇ ਤਾਂ ਇੱਕ ਗੱਲ ਸਪਸ਼ਟ ਹੈ ਧਿਆਨ ਦੇਣਾ ਅਜੇ ਸਵਾਲ ਹੀ ਅੰਦਰੋਂ ਨਹੀਂ ਪੈਦਾ ਹੋਇਆ ਨਹੀਂ ਪੈਦਾ ਹੋਇਆ ਕੋ ਸੂਰਾ ਸੁੰਦਰ ਕਵਨ ਕਹਾਂ ਜੋਗ ਕੋ ਸਾਰ ਕੋ ਦਾਤਾ ਗਿਆਨੀ ਕਵਨ ਕਹੋ ਵਿਚਾਰ ਅਵਿਚਾਰ ਇਸ ਨੂੰ ਬੜੇ ਖੁਲਾਸਾਪੂਰਵਕ ਲਿਖਿਆ ਪੰਡਿਤ ਗਣੇਸ਼ਾ ਸਿੰਘ ਨੇ। ਉਹ ਬੜੇ ਅਰਦਾਸ ਮਈ ਡੰਗ ਨਾਲ, "ਹੇ ਗੁਰਦੇਵ, ਇਨਾ ਸਵਾਲਾਂ ਦੇ ਜਵਾਬ ਮੇਰੇ ਮਨ ਚ ਆਏ ਨੇ। ਦਸਮਗ੍ਰੰਥ ਦਾ ਟਿਕਾ ਕਰਦੇ ਆਇਆ। ਉਹਨਾਂ ਨੇ ਕਲਮ ਬੰਦ ਕੀਤੀ ਨਹੀਂ। ਪਹਿਲਾ ਟਿਕਾ ਉਹਨਾਂ ਦਾ ਹੀ ਸੀ। ਅੱਜ ਤੋਂ 25-30 ਸਾਲ ਪਹਿਲੇ ਮੈਂ ਪੜਿਆ ਸੀ। ਹੁਣ ਤੇ ਹੋਰ ਵੀ ਬੇਸ਼ਤਰ ਟਿਕੇ ਆ ਗਏ।" ਕਿ ਬੇਸਤਰ ਟੀਕਿਆਂ ਦੇ ਗੈਨੀ ਕਹਿੰਦੇ ਪੈਨੇ ਤੇ ਸਵਾਲ ਨੇ ਇਹਨਾਂ ਦੇ ਜਵਾਬ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਲਿਖੇ ਸੰ ਰੁੜ ਗਏ ਨੇ ਸਰਸਾਦੀ ਵੇਟ ਹੋ ਗਏ ਨੇ ਪੰਡਿਤ ਗਣੇਸ਼ਾ ਸਿੰਘ ਕਹਿੰਦੇ ਨਹੀਂ ਰੁੜੇ ਨਹੀਂ ਰੁੜੇ ਹੋਣਗੇ ਸਾਡੀ ਅਗਿਆਨਤਾ ਦੇ ਵੈਣ ਵਿੱਚ ਰੁੜੇ ਨੇ ਸਰਸਾਦੀ ਨਦੀ ਜਿਨੇ ਰੁੜੇ ਇਹ ਸਵਾਲਾਂ ਦੀ ਬਾਣੀ ਕੋਸੂੜਾ ਸੁੰਦਰ ਕਵਨ ਇਸ ਬੁਲੇਖੇ ਚ ਨਾ ਪੈਣਾ ਸਵੇਰੇ ਤੋਂ ਸ਼ਾਮ ਤੱਕ ਜੋ ਝਗੜਦਾ ਹੀ ਰਹੇ ਬਸ ਉਹ ਖਾਲਸਾ ਹੈ ਖਾਲਸਾ ਸੋ ਜੋ ਕਰੇ ਨਹੀਂ ਤੇ ਜੰਗ ਖਾਲਸਾ ਸੋ ਜੋ ਚੜੇ ਤੁਰੰਗ ਉਹ ਖਾਲਸਾ ਸਵੇਰੇ ਉੱਠਦਿਆਂ ਸਾਰ ਆਪਣੇ ਮਨ ਨਾਲ ਲੜੇ ਮਨ ਨਾਲ ਝਗੜੇ ਮਮਾ ਮਨ ਸੇਉ ਕਾਜ ਹੈ ਮਨ ਸਾ ਦੇ ਸਿਧ ਹੋਏ ਮਨ ਹੀ ਮਨ ਸੇਉ ਕਹੇ ਕਬੀਰਾ ਮਨ ਸਾ ਮਿਲਿਆ ਨਾ ਕੋਇ